ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਅਮਰੂਦਾਂ ਦਾ ਜੂਸ। ਇਹ ਜੂਸ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਤੇ ਹੈਲਦੀ ਵੀ ਹੁੰਦਾ ਏ ਅਤੇ ਸ਼ੂਗਰ ਦੇ ਮਰੀਜ਼ਾਂ ਦੇ ਲਈ ਇਹ ਸਭ ਤੋਂ ਜ਼ਿਆਦਾ ਲਾਹੇਵੰਦ ਹੁੰਦਾ ਏ ਜੀ ਤੇ ਬਾਡੀ ਨੂੰ ਡੀਟੌਕਸ ਵੀ ਕਰਦਾ ਏ। ਇਸ ਜੂਸ ਨੂੰ ਪੀਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਇਸ ਤਰ੍ਹਾਂ ਨਾ ਆਪਾਂ ਨੇ ਦੋਨੋਂ ਪਾਸੇ ਅਮਰੂਦਾਂ ਨੂੰ ਕੱਟ ਲੈਣਾ। ਇਹਨਾਂ ਨੂੰ ਮੈਂ ਧੋ ਲਿਆ ਸੀ। ਇੱਥੇ ਆਪਾਂ 1 ਕਿਲੋ ਅਮਰੂਦ ਲਏ ਆ। ਤੇ ਜੇਕਰ ਤੁਸੀਂ ਮੇਰੀ ਵੀਡੀਓ ਪਹਿਲੀ ਵਾਰ ਦੇਖਦੇ ਪਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇਦਾਂ ਜਿਹੜੇ ਦਾਗੀ ਦਾਗੀ ਜਿਹੇ ਨੇ ਨਾ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਹਟਾ ਦੇਣਾ ਹੈ ਜੀ। ਤੇ ਬਾਕੀ ਛਿਲਕਾ ਵਗੈਰਾ ਜਿਹੜਾ ਇਹਦਾ ਆਪਾਂ ਨਹੀਂ ਉਤਾਰਨਾ, ਠੀਕ ਹੈ ਜੀ। ਇਦਾਂ ਜਿਹੜਾ ਜ਼ਿਆਦਾ ਦਾਗ ਸੀਗਾ ਉਹ ਆਪਾਂ ਹਟਾ ਦਿੱਤਾ। ਤੇ ਇੱਥੇ ਆਪਾਂ 1 ਕਿਲੋ ਅਮਰੂਦ ਲਏ ਨੇ ਤੇ ਆਪਾਂ ਇਹਦਾ ਜੂਸ ਹੈ ਜਿਹੜਾ ਘਰ ਦੇ ਵਿੱਚ ਬਣਾ ਕੇ ਕਿਸ ਤਰ੍ਹਾਂ ਤਿਆਰ ਕਰਾਂਗੇ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਬਹੁਤ ਵਧੀਆ ਜੂਸ ਬਣ ਕੇ ਤਿਆਰ ਹੋਊਗਾ ਜੀ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਦੇਖੋ ਜੀ, ਜਿਹੜੇ ਬਜ਼ੁਰਗ ਨੇ ਹਨਾ, ਅਮਰੂਦ ਨਹੀਂ ਖਾ ਸਕਦੇ, ਉਹ ਵੀ ਇਸ ਜੂਸ ਨੂੰ ਆਸਾਨੀ ਦੇ ਨਾਲ ਪੀ ਲੈਣਗੇ, ਕਿਉਂਕਿ ਬੀਜਾਂ ਕਰਕੇ ਅਮਰੂਦ ਨਹੀਂ ਖਾ ਹੁੰਦੇ। ਇਸ ਕਰਕੇ ਜੂਸ ਆਪਾਂ ਬਣਾ ਕੇ ਉਹਨਾਂ ਨੂੰ ਦੇ ਸਕਦੇ ਹਾਂ। ਤੇ ਐਦਾਂ ਆਪਾਂ ਅਮਰੂਦਾਂ ਨੂੰ ਪੀਸਸ ਦੇ ਵਿੱਚ ਕੱਟ ਲੈਣਾ ਏ। ਦੇਖੋ ਜੀ, ਇੱਥੇ ਹੈਗੇ ਆ ਅਮਰੂਦ ਆਪਣੇ ਕੋਲ ਚਿੱਟੇ। ਅਗਰ ਤੁਹਾਡੇ ਕੋਲ ਪਿੰਕ ਅਮਰੂਦ ਨੇ ਤਾਂ ਪਿੰਕ ਪਿੰਕ ਜਿਹਾ ਜੂਸ ਬਣ ਕੇ ਤਿਆਰ ਹੋਊਗਾ, ਪਰ ਆਪਾਂ ਕੋਲ ਹੈਗੇ ਆ ਅਮਰੂਦ ਚਿੱਟੇ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਚੁਕੰਦਰ, ਕਿਉਂਕਿ ਆਪਾਂ ਇਹਦਾ ਜਿਹੜਾ ਇਹਨੂੰ ਨੈਚੁਰਲ ਕਲਰ ਦੇਵਾਂਗੇ, ਆਪਾਂ ਕੋਈ ਕੈਮੀਕਲ ਵਗੈਰਾ ਆਪਾਂ ਨਹੀਂ ਪਾਵਾਂਗੇ। ਦੇਖੋ ਜੀ, ਬਾਜ਼ਾਰਾਂ ਵਿੱਚ ਰੀਅਲ ਦਾ ਜਿਹੜਾ ਡੱਬਾ ਮਿਲਦਾ ਹੈ ਜੂਸ ਵਾਲਾ, ਉਹਦੇ ਵਿੱਚ ਕੈਮੀਕਲ ਮਿਲਾਏ ਹੁੰਦੇ ਨੇ। ਉਹ ਤਾਂ ਆਪਾਂ ਬੜੇ ਸਵਾਦ ਨਾਲ ਪੀਂਦੇ ਨੇ, ਪਰ ਆਪਾਂ ਘਰੇ ਥੋੜੀ ਜਿਹੀ ਮਿਹਨਤ ਨਹੀਂ ਕਰ ਸਕਦੇ ਜੂਸ ਬਣਾਉਣ ਦੇ ਲਈ। ਸੋ ਦੇਖੋ ਜੀ, ਆਪਾਂ ਇਹਦੇ ਵਿੱਚ ਨਾ ਚੁਕੰਦਰ ਪਾ ਲਵਾਂਗੇ ਹੁਣ। ਤੇ ਮਿਕਸੀ ਜਾਰ ਲੈ ਆਏ ਜੀ ਆਪਾਂ ਨੇ, ਇਹਦੇ ਵਿੱਚ ਪਾ ਕੇ ਆਪਾਂ ਥੋੜੇ ਥੋੜੇ ਅਮਰੂਦਾਂ ਨੂੰ ਪੀਸ ਲਵਾਂਗੇ, ਕਿਉਂਕਿ ਜੱਗ ਹੈਗਾ ਹੈ ਛੋਟਾ, ਇਸ ਕਰਕੇ ਆਪਾਂ 2-3 ਵਾਰੀ ਇਹਨਾਂ ਨੂੰ ਪੀਸਾਂਗੇ। ਦੇਖੋ, ਥੋੜਾ ਜਿਹਾ ਪੀਸਣਾ ਸੌਖਾ ਰਹੂਗਾ। ਆਪਾਂ ਹਲਕਾ ਜਿਹਾ ਪਾਣੀ ਪਾ ਲਵਾਂਗੇ, ਬਿਲਕੁਲ ਥੋੜਾ ਜਿਹਾ। ਇਸੇ ਤਰੀਕੇ ਦੇ ਨਾਲ ਆਪਾਂ ਸਾਰਾ ਪੀਸੇ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਜੀ। ਜੀ ਆਪਾਂ ਸਾਰੇ ਅਮਰੂਦਾਂ ਨੂੰ ਥੋੜਾ ਥੋੜਾ ਪਾਣੀ ਪਾ ਕੇ ਪੀਸ ਲਿਆ ਸੀ। ਇਸ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਪੀਸ ਕੇ ਤਿਆਰ ਕਰ ਲਿਆ। ਹੁਣ ਇਹਨਾਂ ਨੂੰ ਆਪਾਂ ਛਾਣਾਂਗੇ। ਇੱਕ ਡੋਂਗੇ ਦੇ ਉੱਤੇ ਆਪਾਂ ਛਾਨਣੀ ਰੱਖ ਲਵਾਂਗੇ। ਜੇ ਤੁਹਾਡੇ ਕੋਲ ਵੱਡੀ ਪੂਣੀ ਹੈਗੀ ਆ ਤਾਂ ਤੁਸੀਂ ਉਹਦੇ ਵਿੱਚ ਵੀ ਪੁਣ ਸਕਦੇ ਹੋ, ਪਰ ਆਪਣੇ ਕੋਲ ਹੈ ਨਹੀਂ, ਆਪਾਂ ਛਾਨਣੀ ਦੇ ਵਿੱਚ ਹੀ ਇਹਨੂੰ ਪੁਣ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਛਾਣ ਲਵਾਂਗੇ। ਦੇਖੋ ਜੀ, ਇਸ ਤਰ੍ਹਾਂ ਨੀਚੇ ਇਹ ਪੁਣ ਹੋ ਰਿਹਾ ਏ ਤੇ ਆਪਾਂ ਇੱਦਾਂ ਸਾਰਾ ਜੂਸ ਪੁਣੇ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਦਬਾ ਦਬਾ ਕੇ ਚੰਗੀ ਤਰ੍ਹਾਂ ਦੇ ਨਾਲ ਜੂਸ ਕੱਢ ਲੈਣਾ ਤੇ ਬੀਜਾਂ ਨੂੰ ਆਪਾਂ ਅਲੱਗ ਕਰ ਲੈਣਾ ਹੈ ਜੀ। ਦੇਖੋ ਜੀ, ਆਪਣਾ ਵਿਟਾਮਿਨਸ, ਆਇਰਨ ਤੇ ਫਾਈਬਰ ਨਾਲ ਭਰਪੂਰ ਜੂਸ ਬਣ ਕੇ ਅਮਰੂਦਾਂ ਦਾ ਹੋ ਚੁੱਕਿਆ ਹੈ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜੂਸ ਬਣ ਕੇ ਤਿਆਰ ਹੋਇਆ ਏ। ਤੇ ਇੱਧਰ ਜਿਹੜੇ ਮੈਂ ਬੀਜ ਹੈ ਨਾ ਅਲੱਗ ਕੀਤੇ ਸੀ ਜੂਸ ਨੂੰ ਛਾਣ ਕੇ, ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਮਤਲਬ ਕਿ 1 ਕਿਲੋ ਅਮਰੂਦ ਸੀ, ਆਪਾਂ ਇਹਦੇ ਵਿੱਚ ਪਾਈਆ ਕੁ ਦੇ ਏੜ ਗੇੜ ਪਾਣੀ ਪਾ ਲਵਾਂਗੇ। ਬਾਕੀ ਤੁਹਾਡੀ ਆਪਣੀ ਚੁਆਇਸ ਹੈ, ਤੁਸੀਂ ਕਿੰਨਾ ਕੁ ਇਹਨੂੰ ਗਾੜਾ ਜਾਂ ਪਤਲਾ ਰੱਖ ਕੇ ਪੀਣਾ ਹੈ, ਠੀਕ ਹੈ ਜੀ। ਤੇ ਇਹਦੇ ਤੁਸੀਂ ਦੇਖ ਸਕਦੇ ਹੋ ਕੁਝ ਇਸ ਤਰ੍ਹਾਂ ਦਾ ਹੈ ਤੇ ਆਪਾਂ ਪਾਈਆ ਕੁ ਪਾਣੀ ਇਹਦੇ ਵਿੱਚ ਪਾਵਾਂਗੇ। ਦੇਖੋ ਜੀ, ਆਪਾਂ ਪਾਈਆ ਇਹਦੇ ਵਿੱਚ ਪਾਣੀ ਪਾ ਲਿਆ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ।
ਇੱਧਰ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ ਤੇ ਇਹਨੂੰ ਵੀ ਆਪਾਂ ਇੱਕ ਵਾਰ ਛਾਣ ਲਵਾਂਗੇ। ਉਸੇ ਤਰ੍ਹਾਂ ਆਪਾਂ ਛਾਨਣੀ ਰੱਖ ਲਵਾਂਗੇ। ਜਿਹੜਾ ਡੋਂਗੇ 'ਚ ਜੂਸ ਸੀ ਉਹ ਮੈਂ ਜੱਗ ਵਿੱਚ ਕੱਢ ਲਿਆ ਹੈ। ਦੇਖੋ, ਜੱਗ ਵਿੱਚ ਛਾਨਣੀ ਰੱਖਣੀ ਮਤਲਬ ਕਿ ਔਖੀ ਸੀ, ਪੁਣ ਨਹੀਂ ਸੀ ਹੋਣਾ ਨਾ, ਇਸ ਕਰਕੇ ਮੈਂ ਡੋਂਗੇ 'ਚ ਪੁਣ ਰਹੀ ਹਾਂ। ਤੇ ਇਹਨੂੰ ਆਪਾਂ ਇੱਕ ਵਾਰੀ ਇੱਦਾਂ ਸਾਰੇ ਨੂੰ ਕੱਢ ਕੇ ਚੰਗੀ ਤਰ੍ਹਾਂ ਨਾਲ ਛਾਣ ਲਵਾਂਗੇ ਤੇ ਫਿਰ ਆਪਾਂ ਬੀਜਾਂ ਨੂੰ ਅਲੱਗ ਕਰ ਦੇਵਾਂਗੇ। ਦੇਖੋ, ਇਸ ਤਰ੍ਹਾਂ ਜੂਸ ਬਣਾ ਕੇ ਪੀਓਗੇ ਘਰ ਦੇ ਵਿੱਚ, ਨਾਲੇ ਤੁਸੀਂ ਖੁਸ਼, ਨਾਲੇ ਬੱਚੇ ਖੁਸ਼। ਤੇ ਬਾਜ਼ਾਰ ਵਿੱਚੋਂ ਪੀਓਗੇ ਕਿ ਨਾ ਕਈ ਵਾਰੀ ਕਿਸੇ ਕੋਲ ਗੁੰਜਾਇਸ਼ ਨਹੀਂ ਹੁੰਦੀ ਹੈ ਨਾ ਲੈ ਜੂਸ ਬਾਜ਼ਾਰ ਵਿੱਚੋਂ ਲੈ ਕੇ ਪੀਣ ਦੀ, ਤਾਂ ਤੁਸੀਂ ਇਸ ਤਰ੍ਹਾਂ ਘਰ ਦੇ ਵਿੱਚ ਆਸਾਨੀ ਨਾਲ ਪੀ ਸਕਦੇ ਹੋ। ਇਹ ਆਪਾਂ ਨੂੰ 30 ਰੁਪਏ ਕਿਲੋ ਅਮਰੂਦ ਮਿਲੇ ਸੀ ਤੇ ਆਪਾਂ ਕਿੰਨਾ ਸਾਰਾ ਜੂਸ ਆਪਾਂ ਘਰ ਦੇ ਵਿੱਚ ਬਣਾ ਕੇ ਕਰ ਲਿਆ ਜੀ ਤਿਆਰ। ਜੇ ਤੁਸੀਂ ਬਾਜ਼ਾਰ ਵਿੱਚੋਂ ਪੀਓਗੇ, ਪਹਿਲੀ ਤਾਂ ਗੱਲ ਤੁਹਾਨੂੰ ਜਿਹੜਾ ਰੀਅਲ ਦੇ ਜੂਸ ਦਾ ਡੱਬਾ ਹੈ ਉਹ ਤੁਹਾਨੂੰ 100-150 ਤੋਂ ਘੱਟ ਨਹੀਂ ਮਿਲਣਾ, ਠੀਕ ਹੈ ਜੀ। ਤੇ ਉਹ ਹੈਗਾ ਇਹ ਕੈਮੀਕਲ ਵਾਲਾ ਜੂਸ। ਅਗਰ ਤੁਸੀਂ ਜੂਸ ਮਤਲਬ ਕਿ ਰੇਹੜੀ ਤੋਂ ਲੈ ਕੇ ਪੀਓਗੇ ਹੈ ਨਾ, ਬਾਜ਼ਾਰ 'ਚੋਂ ਗਲਾਸ ਲੈ ਕੇ ਪੀਓਗੇ, ਉਹ ਤੁਹਾਨੂੰ 50 ਰੁਪਏ ਤੋਂ ਘੱਟ ਨਹੀਂ ਜੀ ਮਿਲਣਾ। ਇਸ ਤਰ੍ਹਾਂ ਤੁਸੀਂ 30 ਰੁਪਏ ਦੇ ਅਮਰੂਦ ਲੈ ਕੇ ਘਰ ਦੇ ਵਿੱਚ ਕਿੰਨਾ ਸਾਰਾ ਜੂਸ ਬਣਾ ਕੇ ਕਰ ਸਕਦੇ ਹੋ ਜੀ ਤਿਆਰ। ਆਪਾਂ ਰੱਖ ਦੇਵਾਂਗੇ ਸਾਈਡ ਤੇ। ਇੱਧਰ ਦੇਖੋ, ਆਪਾਂ ਪਾਣੀ ਪਾ ਕੇ ਕਰਿਆ ਸੀ ਹਨਾ, ਇਹਨੂੰ ਦੁਬਾਰਾ ਮਿਕਸ ਜਿਹਾ ਕਰਕੇ ਛਾਣਿਆ ਸੀ। ਇਹ ਤੁਸੀਂ ਦੇਖ ਸਕਦੇ ਹੋ, ਫਿਰ ਵੀ ਗਾੜਾ ਏ। ਇਹਨੂੰ ਹੁਣ ਆਪਾਂ ਉਹ ਦੂਜੇ ਜੂਸ ਦੇ ਵਿੱਚ ਮਿਲਾ ਦੇਵਾਂਗੇ। ਇੱਧਰ ਆਪਾਂ ਜੂਸ ਬਣਾ ਕੇ ਕਰ ਲਿਆ ਜੀ ਤਿਆਰ। ਇਹਨੂੰ ਆਪਾਂ ਹੋਰ ਜ਼ਿਆਦਾ ਪਤਲਾ ਨਹੀਂ ਕਰਨਾ, ਬਸ ਇੰਨਾ ਕੁ ਹੀ ਆਪਾਂ ਰੱਖਾਂਗੇ। ਇਹਦਾ ਸਵਾਦ ਹੋਰ ਵਧਾਉਣ ਦੇ ਲਈ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਨਿੰਬੂ ਦਾ ਰਸ। ਤੁਸੀਂ ਇਹਦੇ ਵਿੱਚ ਔਰੇਂਜ ਵੀ ਪਾ ਸਕਦੇ ਹੋ ਅਗਰ ਤੁਹਾਡੇ ਕੋਲ ਹੈ। ਆਪਣੇ ਕੋਲ ਹੈ ਨਹੀਂ ਸੀ, ਆਪਣੇ ਕੋਲ ਘਰੇ ਨਿੰਬੂ ਸੀਗਾ, ਆਪਾਂ ਨਿੰਬੂ ਹੀ ਪਾ ਲਿਆ ਏ। ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਕਾਲਾ ਨਮਕ। ਨਮਕ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਮਿੱਠਾ ਇੱਥੇ ਆਪਾਂ ਨਹੀਂ ਪਾਵਾਂਗੇ ਕਿਉਂਕਿ ਅਮਰੂਦ ਪਹਿਲਾਂ ਹੀ ਬਹੁਤ ਸਾਰੇ ਮਿੱਠੇ ਸੀਗੇ। ਤੇ ਵੈਸੇ ਵੀ ਘਰ ਵਿੱਚ ਬਣਾਉਣ ਦਾ ਇਹੀ ਫਾਇਦਾ ਹੁੰਦਾ ਹੈ ਕਿ ਆਪਾਂ ਆਪਣੇ ਹੱਥਾਂ ਨਾਲ ਤਿਆਰ ਕਰਦੇ ਹਾਂ ਤੇ ਆਪਾਂ ਵਧੀਆ ਚੀਜ਼ ਬਣਾ ਕੇ ਮਤਲਬ ਕਿ ਪੀ ਸਕਦੇ ਹਾਂ। ਜਿਹੜੇ ਬਾਜ਼ਾਰ ਵਿੱਚੋਂ ਲੈਂਦੇ ਹਾਂ ਹਨਾ, ਉਹਦੇ ਵਿੱਚ ਮਿਲਾਵਟ ਹੁੰਦੀ ਹੈ, ਇੰਨਾ ਸਾਰਾ ਮਿੱਠਾ ਪਾਇਆ ਹੁੰਦਾ ਤੇ ਪਾਣੀ ਪਾਇਆ ਹੁੰਦਾ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਜੂਸ ਚੰਗੀ ਤਰ੍ਹਾਂ ਬਣ ਕੇ ਹੋ ਚੁੱਕਿਆ ਤਿਆਰ ਤੇ ਹੁਣ ਕਰਾਂਗੇ ਆਪਾਂ ਸਰਵ। ਇਹਨੂੰ ਗਲਾਸਾਂ ਵਿੱਚ ਪਾ ਕੇ ਕਰਾਂਗੇ ਜੀ ਸਰਵ। ਤੁਸੀਂ ਦੇਖ ਸਕਦੇ ਹੋ ਜੂਸ ਆਪਣਾ ਕਿੰਨਾ ਵਧੀਆ ਬਣ ਕੇ ਹੋਇਆ ਹੈ ਜੀ ਤਿਆਰ। ਤੁਸੀਂ ਵੀ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾਇਓ ਤੇ ਪੀਓ, ਬਹੁਤ ਹੀ ਵਧੀਆ ਜੂਸ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਕਰੋ ਇੰਜੋਏ। ਤੁਹਾਨੂੰ ਇਹ ਜੂਸ ਬਣਾਉਣ ਦੀ ਰੈਸਪੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।